Sdx Punjabi channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਵੀਰੋ ਆਪਾਂ ਪਹੁੰਚੇ ਹਾਂ ਏਸ਼ੀਆ ਦੀ ਸਭ ਤੋਂ ਵੱਡੀ ਬੱਕਰੀ ਮੰਡੀ 'ਚ ਤੁੰਗ ਵਾਲੀ, ਜਿਹੜੀ ਕਿ ਪਿਛਲੀ ਸਮੇਂ ਦੇ ਵਿੱਚ ਕਾਫੀ ਟਾਈਮ ਆਪਣੇ ਕਸਟਮਰ ਦੇ ਵਿੱਚ, ਆਪਣੇ ਕਿਸਾਨ ਭਰਾਵਾਂ ਦੇ ਵਿੱਚ ਨਿਰਾਸ਼ਾ ਪਾਈ ਗਈ ਸੀ ਵੀ ਬੱਕਰੀ ਮੰਡੀ ਜਿਹੜੀ ਬੰਦ ਹੋ ਗਈ ਸੀਗੀ, ਤੇ ਪਰ ਬਾਈ ਵੀਰੋ ਇਹ ਦੁਬਾਰਾ ਤੋਂ ਫੇਰ ਚਾਲੂ ਕਰਤੀ। ਜਿਹੜੀਆਂ ਰੌਣਕਾਂ ਨੇ ਉਹ ਦੁਬਾਰਾ ਤੋਂ ਫੇਰ ਬਹਾਲ ਹੋ ਗਈਆਂ ਨੇ। ਤੇ ਅੱਜ ਆਪਣਾ ਇੱਕ ਭਰਾ ਇੱਥੇ ਇੱਕ ਡੌਗ ਜਿਹੜਾ ਪੱਪੀ ਹੈ ਛੋਟਾ ਇੱਕ ਮੰਥ ਦਾ, ਉਹ ਲੈ ਕੇ ਪਹੁੰਚਿਆ ਤੇ ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ। ਵੀਰ ਨੇ ਕਰਨਾ ਸੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ ਜੀ?
ਪਿੰਡ ਬੁਰਜਹਰੀ, ਡਿਸਟ੍ਰਿਕਟ ਮਾਨਸਾ ਜੀ ਆਪਣਾ।
ਤੇ ਆਪਣੇ ਕਿਹੜੀ ਨਸਲ ਦਾ ਵੀਰੇ ਕੁੱਤਾ ਇਹ?
ਇਹ ਕਲਚਰ ਆ ਜੀ, ਚਾਰ ਫੀਮੇਲਾਂ ਨੇ ਕਲਚਰ ਦੀਆਂ ਜੀ।
ਕਲਚਰ ਪਾਵਾਂ ਬਾਈ?
ਹਾਂਜੀ, ਕਲਚਰ ਪਾਉਂ ਜੀ।
ਤੇ ਕੀ ਪ੍ਰਾਈਸ ਵਗੈਰਾ ਬਈ ਇਹਦਾ?
ਪ੍ਰਾਈਜ਼ ਆਪਾਂ ਪੱਚੀ ਸੌ ਰੁਪਏ ਰੱਖਿਆ ਫੀਮੇਲ ਦਾ ਜੀ।
ਪੱਚੀ ਸੌ ਰੁਪਏ ਦੀ ਡਿਮਾਂਡ ਆ ਬਾਈ ਤੁਹਾਡੀ? ਤੇ ਮੌਕੇ ਤੇ ਇਹਦਾ ਕੋਈ ਮਾਨਤਾਨ?
ਹਾਂਜੀ ਹਾਂਜੀ। ਮੌਕੇ ਤੇ ਮਾਨਤਾਨ ਕਰ ਦਾਂਗੇ, ਤੁਹਾਡੀ ਵੀਡੀਓ ਦੇਖ ਕੇ ਆਊਗਾ ਜਾਂ ਕੋਈ।
ਠੀਕ ਹੈ ਬਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਇਓ ਬਾਈ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਰ ਦੂੰਗਾ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ। ਬਾਈ ਜੀ, ਤੁਸੀਂ ਕਿੰਨੇ ਟਾਈਮ ਤੋਂ ਇਸ ਮੇਲੇ ਤੇ ਆ ਰਹੇ ਹੋ?
ਮੇਲੇ ਤੇ ਤਾਂ ਦੋ ਸਾਲ ਤੋਂ ਆ ਰਹੇ ਆ ਜੀ।
ਦੋ ਸਾਲ ਤੋਂ ਆ ਰਹੇ ਆ।
ਹਾਂਜੀ ਹਾਂਜੀ।
ਤੇ ਇੱਕ ਆ ਤੁਸੀਂ ਕਬੂਤਰ ਦੇਖ ਰਹੇ ਆ ਆਪਾਂ ਵੀ, ਕਿਹੜੀ ਨਸਲ ਦਾ ਕਬੂਤਰ ਆ ਬਾਈ ਜੀ ਇਹ?
ਇਹ ਅਮਰੀਕਨ ਆ ਗਿਆ ਜੀ, ਅਮਰੀਕਨ ਫੰਟੇਲ ਹੈਗਾ ਜੀ, ਅਮਰੀਕਨ ਫੰਟੇਲ।
ਅਮਰੀਕਨ। ਠੀਕ ਆ ਬਾਈ, ਤੇ ਇਹ ਆਪਣੇ ਸੇਲ ਵਗੈਰਾ ਕਰਨਾ ਕਿ ਨਹੀਂ ਕਰਨਾ ਬਾਈ ਇਹ?
ਨਹੀਂ, ਇਹ ਤਾਂ ਸ਼ੋਅ ਵਾਸਤੇ ਲਿਆ ਜੀ।
ਅੱਛਾ, ਇਸ ਬਾਈ ਨੇ ਸ਼ੌਂਕ ਦੇ ਮੁੱਲ ਨੂੰ ਬਾਈ ਕਬੂਤਰ ਰੱਖਿਆ ਹੋਇਆ ਤੇ ਬਾਈ ਸੇਲ ਵਗੈਰਾ ਨਹੀਂ ਕਰਨਾ।
ਇਹ ਬੱਚੇ ਮਿਲ ਜਾਣਗੇ ਬੱਚੇ ਚਾਹੀਦੇ ਹੋਏ ਤਾਂ ਆਪਣਾ।
ਤੇ ਜੇ ਕਿਸੇ ਵੀਰ ਨੇ, ਭਰਾ ਨੇ ਤੇ ਬੱਚੇ ਵਗੈਰਾ ਲੈਣੇ ਹੋਣ, ਉਹ ਬਾਈ ਨੂੰ ਮਿਲ ਜਾਣਗੇ। ਤੇ ਬਾਈ ਦਾ ਆਪਾਂ ਕੰਟੈਕਟ ਨੰਬਰ ਪੁੱਛਦੇ। ਬਾਈ, ਕੀ ਨੰਬਰ ਆਪਣਾ?
ਨੰਬਰ ਸਤਾਨਵੇਂ ਅੱਠ ਹਜ਼ਾਰ ਜੀ ਤਰੇਹਠ ਅਠੱਤੀ, ਇਹ ਨੰਬਰ 'ਤੇ ਆਪਣਾ ਸੰਪਰਕ ਕਰ ਲਈ। ਕਲਚਰ ਕਤੂਰੇ ਚਾਹੀਦੇ ਹੋਣ ਤੇ ਬੱਚੇ ਤੇ ਆਪਣੇ ਕੋਲ ਕਬੂਤਰ ਇੰਡੀਅਨ ਤੇ ਅਮਰੀਕਨ ਫੰਟੇਲ, ਸਤਾਨਵੇਂ ਅੱਠ ਹਜ਼ਾਰ ਤਰੇਹਠ ਅਠੱਤੀ ਜੀ, ਆਪਣੇ ਸੰਪਰਕ ਕਰ ਲਾਂਗੇ।
ਬਾਈ ਦਾ ਆਪਾਂ ਵੀ ਨੰਬਰ ਜਿਹੜਾ ਸਕਰੀਨ ਤੇ ਪਾ ਦਾਂਗੇ, ਤੇ ਬਾਈ ਤੋਂ ਜੇ ਕਬੂਤਰ ਕਿਸੇ ਵੀ ਨਸਲ ਦੇ ਲੈਣੇ ਹੋਣ ਤੇ ਆਪਣੇ ਕਲਚਰ ਪੌਂਪ ਵੀਰੇ ਨੂੰ ਡੌਗ ਵਗੈਰਾ ਵੀ ਲੈਣੇ ਹੋ ਤਾਂ ਬਾਈ ਨਾਲ ਕੰਟੈਕਟ ਕਰਦੇ ਹੋ। ਧੰਨਵਾਦ ਜੀ।